ਲਓ ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਬਈ ਆਪਾਂ ਨਾ ਰਾਸ਼ਨ ਇਕੱਠਾ ਕੀਤਾ ਸੀਗਾ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ, ਜੋ ਅੱਜ ਲੈ ਕੇ ਚੱਲੇ ਆ ਤੇ ਤੁਹਾਨੂੰ ਦਿਖਾਉਣੇ ਆਗੇ। ਤਿਆਰੀ ਵੈਰੀ ਫੁੱਲ ਹੈ ਬਾਈ ਜੀ। ਇਹ ਪਹਿਲਾ ਨੁੱਕਰਾ ਤਿਆਰ ਹੈ ਆਪਣਾ, ਇਹਦੇ ਵਿੱਚ ਕਣਕ ਪਾਈ ਹੋਈ ਹੈਗੀ। ਖਾਲਸਾ ਜੀ, ਸਤਿ ਸ੍ਰੀ ਅਕਾਲ। ਲਓ ਜੀ ਬਾਈ ਜੀ, ਆਪਣੇ ਪਿੰਡ ਦੇ ਸਰਪੰਚ ਸਾਹਿਬ ਨੇ ਤੇ ਸਮੂਹ ਨਗਰ ਨਿਵਾਸੀ ਨੇ, ਉਹਨਾਂ ਦੀ ਹਾਜ਼ਰੀ ਵਿੱਚ ਆਪਣੇ ਟਰੈਕਟਰ ਚੱਲੇ ਨੇ ਸੇਵਾ ਕਰਨ ਬਾਈ ਜੀ। ਇਹ ਸਾਰੀ ਸੰਗਤ ਆਪਣੀ, ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ ਬਾਈ ਜੀ, ਆਪਣੇ ਟਰੈਕਟਰ ਹੋ ਗਏ ਰਵਾਨਾ, ਦੇਖ ਸਕਦੇ ਹੋ ਤੁਸੀਂ। ਲਓ ਬਾਈ, ਆਹ ਗੁਰਪਿਆਰ ਬਾਈ ਹੈਗਾ।
ਲਓ ਜੀ ਬਾਈ ਜੀ, ਹੁਣ ਆਪਾਂ ਆ ਗਏ ਦਾਤੇਵਾਸ ਵਿਖੇ। ਹੁਣ ਆਪਾਂ ਬੁਢਲਾਡਾ ਨੂੰ ਹੁੰਦੇ ਹੋਏ ਫਿਰ ਭਿੱਖੀ, ਭਿੱਖੀ ਤੋਂ ਮੌੜ ਰਾਮਪੁਰਾ ਹੁੰਦੇ ਹੋਏ ਅੱਗੇ ਜਾਵਾਂਗੇ। ਬਣੇ ਰਹੋ ਵਲੌਗ ਦੇ ਨਾਲ।
ਲਓ ਜੀ ਬਾਈ ਜੀ, ਡੀਜ਼ਲ ਪਾਉਣ ਲੱਗ ਗਿਆ ਨਾ ਗੁਰਪਿਆਰ ਵਾਲੇ ਟਰੈਕਟਰ 'ਚ। ਦੇਖਦੇ ਆ ਬਾਈ ਕਿੰਨੇ ਦਾ ਪਊਗਾ। ਸੰਗਤਾਂ ਚੱਲੀਆਂ ਨੇ, ਦੋ ਟਰੈਕਟਰ ਮੂਹਰੇ ਲੰਘ ਗਏ ਆਪਣੇ, ਹਲੇ ਇੱਕ ਪਿੱਛੇ ਗੱਡੀ ਆਊਗੀ। ਗੁਰੂ ਦੀ ਕਿਰਪਾ ਨਾਲ ਚੱਲੇ ਆ ਬਾਈ ਅੱਜ।
ਆਹ ਦੇਖੋ ਮਿੱਤਰੋ, ਆਉਂਦਾ ਨਾ ਬੁੱਕ ਦਾ ਝੋਟਾ ਗੱਡੀ ਦੇ ਮਗਰ ਮਗਰ ਨਾਲ ਨਾਲ ਹੀ ਗੱਡੀ ਦੇ। ਤੇ ਇੱਥੇ ਆ ਕੇ ਬਈ ਆਪਾਂ ਨੇ ਆਪਣੀ ਗੱਡੀ ਰੋਕ ਲਈ ਸੀਗੀ ਵੀ ਇਹਨਾਂ ਨੂੰ ਖਾਣ ਨੂੰ ਦੇਵਾਂਗੇ ਆਪਾਂ ਕੁਝ। ਇੱਥੇ ਆਪਾਂ ਇਹਨਾਂ ਨੂੰ ਸੇਬ ਲੈ ਕੇ ਦਿੱਤੇ ਸੀਗੇ ਸੰਗਤ ਨੂੰ। ਇਹ ਦੇਖੋ ਬਾਈ, ਸਾਈਡ ਤੇ ਲਵਾ ਕੇ ਇੱਥੇ ਪੂਰਾ ਖਿਆਲ ਰੱਖਿਆ ਗਿਆ ਸੰਗਤ ਦਾ ਜਮਾਂ ਇਹਨੂੰ।
ਲਓ ਜੀ ਬਾਈ, ਦੂਸਰਾ ਟਰੈਕਟਰ ਵੀ ਆ ਗਿਆ ਆਪਣਾ। ਇਹ ਤੇ ਬਾਈ ਗੁਰਪਿਆਰ ਤੇ ਕੋਕਲੀ ਹੈ। ਮੱਖਣ ਬਾਬੇ ਤੋਂ ਰਾਏ ਨੇ ਲਾ ਲਿਆ, ਪੁੱਛਿਆ ਵੀ ਬਾਬੇ ਤੋਂ ਕਿਹੜੇ ਪਾਸੇ ਜਾਣਾ ਹੈ। ਜੋੜੀ ਬਣਾ ਰੱਖੀ ਮੁੰਡੇ ਨੇ। ਲਓ ਜੀ ਬਾਈ ਜੀ, ਟਾਈਮ ਹੋ ਗਿਆ ਪੌਣੇ ਕੁ ਸੱਤ ਦਾ। ਇਹ ਫੈਕਟਰੀ ਹੈ ਬਾਈ ਜਿੱਥੋਂ ਆਪਾਂ ਨੇ ਅਚਾਰ ਚੱਕਣਾ ਹੈਗਾ। ਆਹ ਦੇਖ ਲਓ ਬਾਈ ਕਿੰਨਾ ਅਚਾਰ ਪਾਇਆ ਪਿਆ, ਜਿੰਨਾ ਮਰਜ਼ੀ ਲੈ ਜਾਓ ਨਾ ਉਰੋਂ, ਢਕਿਆ ਪਿਆ, ਇਹਨੂੰ ਪੈਕਿੰਗ ਕਰਕੇ ਦਿੰਦੇ ਨੇਗੇ। ਆਸ਼ੀ ਉੱਪਰ ਨੇ ਬਾਈ ਆਪਣੇ।
ਦੋ ਟਰੈਕਟਰ ਆਪਣੇ ਪਹਿਲਾਂ ਪਹੁੰਚ ਗਏ, ਤੀਜਾ ਹੈ ਗੁਰਪਿਆਰ ਵਾਲਾ। ਲਓ ਜੀ, ਆਹ ਖੜਿਆ ਬਾਈ ਨੁੱਕਰਾ, ਜਿਹਦੇ ਵਿੱਚ ਕਣਕ ਹੈ, ਇਹਦੇ ਵਿੱਚ ਕਣਕ ਲੱਦੀ ਹੋਈ ਹੈ। ਬਾਕੀ ਅੱਗੇ ਬਿੱਟੂ ਵਾਲਾ ਹੈਗਾ, ਉਹ ਖੜਾ ਝੋਟਾ। ਇਹ ਚ ਬਈ ਹੁਣ ਅਚਾਰ ਲੱਦਿਆ ਜਾਊਗਾ। ਇਹ ਪੈਕਿੰਗ ਕਰੀ ਹੋਈ ਆ ਆਪਣੇ ਅਚਾਰ ਦੀ, ਜਿਹੜਾ ਆਪਾਂ ਲੈ ਕੇ ਜਾਵਾਂਗੇ। ਪੈਕਿੰਗ ਬਈ ਜਦੋਂ ਆਪਾਂ ਇਹਨਾਂ ਨੂੰ ਆਰਡਰ ਦੇ ਦਿੰਦੇ ਆ, ਉਹਦੀ ਇਹ ਪੈਕਿੰਗ ਕਰਦੇ ਨੇਗੇ। ਤੇ ਇੱਧਰ ਇਹ ਦੇਖ ਲਓ ਤੁਸੀਂ, ਅਚਾਰ ਦਾ ਢੇਰ ਹੈ ਬਈ ਪੂਰਾ ਐਨ ਚੰਗੀ ਤਰ੍ਹਾਂ। ਲਓ ਜੀ ਬਾਈ ਜੀ, ਇਹ ਲਾਗੇ ਆਪਣੇ ਲਈ ਅਚਾਰ ਧਰਨ ਹੁਣ। ਇਹ ਦੇਖੋ ਬਾਈ, ਕੰਮ ਪੂਰਾ ਤਕੜਾ ਹੈਗਾ। ਦੋ ਟਰਾਲੀਆਂ ਭਰ ਕੇ ਲੈ ਕੇ ਜਾਵਾਂਗੇ ਬਾਈ ਆਪਾਂ ਅਚਾਰ ਦੀਆਂ। ਪੈਕਿੰਗ ਕਰਿਆ ਪਿਆ ਹੈਗਾ ਸਾਰਾ। ਲਓ ਜੀ ਬਾਈ, ਬਾਈਆਂ ਨੇ ਆਣ ਸਾਰ ਚਾਹ ਰੱਖਤੀ ਬਾਈ ਸਾਹਮਣੇ। ਆ ਬੈਠੇ ਨੇ ਆਪਣੇ ਬਾਬਾ ਯੂਰੀ
ਮੈਂ ਮੋੜ ਹੀ ਕਹਤੀ ਇਹਨਾਂ ਨੂੰ, ਫਿਰ ਤੁਸੀਂ ਕਹਿੰਦੇ ਅਗਲੀ ਵੀਰ ਮੈਂ ਜਾਣ
ਤੇ ਚਾਹ ਲੱਗ ਰਹੇ ਨੇ ਆਪਣੇ ਸਾਰੇ ਭਰਾ ਪੀਣਾ।
ਆਖਰੀ ਪਿੱਛੋਂ ਕਿਹੜਾ
ਲਓ ਜੀ ਬਾਈ ਜੀ, ਹੁਣ ਗੁਰਪਿਆਰ ਵਾਲਾ ਟਰੈਕਟਰ 'ਚ ਲੱਗ ਗਏ ਅਚਾਰ ਧਰਨਾ। ਕੁਲਦੀਪ ਬਾਈ ਉੱਥੇ ਗਿਣ ਰਿਹਾ ਹੈਗਾ। ਇੱਧਰ ਕੋਕਲੀ ਪ੍ਰਧਾਨ ਜੀ ਇੱਧਰ ਲੱਗ ਰਹੇ ਨੇ ਬਾਈ ਚਾਰ ਲੋਡ ਕਰਨਾ। ਉਧਰ ਇੱਕ ਟਰਾਲੀ ਬਾਈ ਭਰਤੀ, ਇੱਕ ਕਣਕ ਵਾਲੀ ਖੜੀ ਹੈਗੀ ਤੇ ਇਹ ਲੱਗ ਰਹੇ ਨੇ ਬਾਈ ਧਰਨ ਹੁਣ ਅਚਾਰ। ਉਧਰ ਆਪਣਾ ਕੁਲਦੀਪ ਬਾਈ, ਇੱਕ ਬਾਈ ਉਹ ਹੈਗਾ ਜਿਨ੍ਹਾਂ ਤੋਂ ਆਪਾਂ ਅਚਾਰ ਲੈਣ ਆਏ ਸੀਗੇ। ਇਹ ਬਾਈ ਸਾਰਾ ਅਚਾਰ ਹੈਗਾ ਇੱਥੇ। ਲਓ ਜੀ ਬਾਈ ਜੀ, ਗੱਠਾਂ ਲੱਦ ਲੀਆਂ ਅਚਾਰ ਵਾਲੀਆਂ ਸਾਰੀਆਂ। ਹੁਣ ਬਾਈ ਇਹ ਤਾਂ ਡਾਲਾ ਭੁੱਲਿਆ ਯਾਰ ਪਿੱਛੋਂ, ਹੁਣ ਰੱਸਿਆਂ ਨਾਲ ਨੂਣ ਲੱਗ ਰਹੇ ਨੇ ਇਹਨੂੰ। ਉਹ ਆਪਣਾ ਕੁਲਦੀਪ ਬਾਈ ਸਾਰਿਆਂ ਤੋਂ ਵੱਧ ਹਿੰਮਤੀ ਬੰਦਾ ਹੈ, ਉਹ ਲੱਗ ਰਿਹਾ ਹੈਗਾ। ਬਾਕੀ ਇੱਧਰ ਜਿਹੜੇ ਆਪਣੇ ਨਾਲ ਸਾਰੇ ਸੇਵਾਦਾਰ ਆਏ ਨੇ ਬਈ, ਸਾਰੇ ਖੜੇ ਨੇ, ਸਾਰੇ ਫੁੱਲ ਸੇਵਾ ਕਰ ਰਹੇ ਨੇਗੇ। ਹੁਣ ਬਈ ਆਪਾਂ ਇੱਥੋਂ ਹੀ ਚਾਲੇ ਪਾਵਾਂਗੇ, ਫਿਰ ਸਿੱਧਾ ਹੀ ਚੱਲਾਂਗੇ ਸੁਲਤਾਨਪੁਰ ਨੂੰ। ਉਹ ਖੜੇ ਨੇ ਆਪਣੇ ਘੋੜੇ ਤਿਆਰ ਆ, ਬਣੇ ਰਹੋ ਬਲੌਗ ਨਾਲ। ਲਓ ਜੀ ਬਾਈ ਜੀ, ਸੋਨੂ ਹੋਰੀ ਨਾ ਕੰਬਲ ਲੈ ਕੇ ਬੈਠਣਗੇ ਹੁਣ। ਕਹਿੰਦਾ ਬਾਈ ਪਾਲਾ ਵਾਲਾ ਲੱਗੂਗਾ ਯਾਰ, ਸਾਰੀ ਐਂ ਆ ਗਏ ਟੀ-ਸ਼ਰਟਾਂ 'ਚ।
ਕੰਬਲ ਚੱਕਦੇ ਨਾਲ ਬਾਈ।
ਆਹ ਟਰਾਲੀ 'ਚੋਂ ਬਈ ਹੁਣ ਸਾਰੇ ਕੰਬਲ ਤਾਰਨ ਲੱਗ ਰਹੇ ਨੇ ਜਿਹੜੇ ਜਿਹੜੇ ਵੀ ਟਰੈਕਟਰ ਚਲਾਉਣਗੇ। ਤਿੰਨੇ ਟਰੈਕਟਰ ਫੁੱਲ ਨੇ ਆਪਣੇ।
ਓਏ ਆਪਣੇ ਕੰਬਲ ਤਾਰ ਲਈ ਥੱਲੇ।
ਲਓ ਜੀ ਬਾਈ ਜੀ, ਸਵਾ ਅੱਠ ਦਾ ਟਾਈਮ ਹੈ। ਹੁਣ ਆਪਾਂ ਨੇ ਅਚਾਰ ਦੀਆਂ ਗੱਠਾਂ ਨੇ ਜਿਹੜੀਆਂ ਟਰਾਲੀਆਂ 'ਚ ਲੋਡ ਕਰ ਲਈਆਂ। ਹੁਣ ਆਪਾਂ ਇੱਥੋਂ ਪਾਉਂਦੇ ਆ ਚਾਲੇ, ਚੱਲਾਂਗੇ ਹੁਣ ਆਪਾਂ ਸੁਲਤਾਨਪੁਰ ਨੂੰ। ਇਹ ਦੇਖੋ ਸੱਜਣੋ, ਆਪਣੇ ਟਰੈਕਟਰ ਤਿਆਰ ਨੇਗੇ, ਨਾਲ ਆਪਣੇ ਬਈ ਸਤਨਾਮ ਰੰਧਾਵਾ ਜਿਹੜਾ ਉਹ ਗੱਡੀ ਲੈ ਕੇ ਆਏ ਸੀਗੇ। ਮੂਹਰੇ ਮੂਹਰੇ ਆਪਣੀ ਗੱਡੀ ਜਾਊਗੀ ਤੇ ਪਿੱਛੇ ਪਿੱਛੇ ਆਪਣੇ ਤਿੰਨੇ ਟਰੈਕਟਰ ਆਉਣਗੇ। ਬਸ ਇੱਥੋਂ ਹੁਣ ਚਾਲੇ ਪਾਉਂਦੇ ਨੇਗੇ ਆਪਣੇ ਸਾਰੇ ਸੇਵਾਦਾਰ ਭਰਾ। ਚਲੋ ਬਈ, ਚੱਲ ਬਾਬਾ। ਲਓ ਜੀ ਬਾਈ ਜੀ, ਸੰਗਤਾਂ ਚੱਲ ਪਈਆਂ, ਚਾਲੇ ਪਾ ਦਿੱਤੇ ਹੁਣ।
ਲਓ ਜੀ ਸੰਗਤ ਜੀ, ਅਚਾਰ ਲੋਡ ਕਰਨ ਤੋਂ ਬਾਅਦ ਆਪਾਂ ਹੁਣ ਚੱਲੇ ਸੀਗੇ ਅੱਗੇ ਨੂੰ ਤੇ ਆਪਣੇ ਨਾਲ ਬਾਈ ਜੀ ਗੱਡੀ 'ਚ ਮੱਖਣ ਬਾਈ ਹੈਗਾ, ਕਾਲਾ ਬਾਬਾ ਜੀ ਨੇਗੇ, ਇੱਕ ਆਪਣੇ ਨਾਲ ਸਤਨਾਮ ਸਿੰਘ ਜਲੂਰੀਆ ਜੀ ਨੇਗੇ ਤੇ ਇੱਕ ਦਾਸ ਹੈਗਾ। ਆਪਾਂ ਅੱਗੇ ਅੱਗੇ ਚੱਲ ਰਹੇ ਹਾਂ, ਟਰੈਕਟਰ ਆਪਣੇ ਜਿਹੜੇ ਉਹ ਪਿੱਛੇ ਪਿੱਛੇ ਆ ਰਹੇ ਨੇ। ਬਣੇ ਰਹੋ ਆਪਣੇ ਬਲੌਗ ਦੇ ਨਾਲ ਦੋਸਤੋ, ਫੁੱਲ ਬਲੌਗ ਦੇਖਿਓ। ਲਓ ਜੀ ਬਾਈ ਜੀ, ਇੱਥੋਂ ਵੱਡੇ ਰੋਡ 'ਤੇ ਚੜ੍ਹ ਗਏ ਝੋਟੇ, ਹੁਣ ਬੁੱਕਣਗੇ ਵੱਡੇ ਰੋਡ ਦੇ ਉੱਤੇ। ਲਓ ਜੀ ਬਾਈ ਜੀ, ਤਿੰਨੇ ਟਰੈਕਟਰ ਨੇ ਜਿਹੜੇ ਇੱਕ ਦੂਸਰੇ ਦੇ ਪਿੱਛੇ ਚੱਲਦੇ ਨੇ, ਕਿਉਂਕਿ ਬਈ ਰਾਤ ਦਾ ਸਮਾਂ ਹੈ, ਇੱਦਾਂ ਨਹੀਂ ਹੈਗੇ ਵੀ ਅੱਡੋ ਅੱਡ ਚੱਲਣਗੇ, ਤਿੰਨੇ ਇਕੱਠੇ ਚੱਲ ਰਹੇ ਨੇਗੇ। ਐਨ ਵਧੀਆ ਪੂਰੇ ਸਰੂਰ 'ਚ ਜਾਂਦੀਆਂ ਨੇ ਗੱਡੀਆਂ, ਸੇਵਾ ਦਾ ਸਰੂਰ ਹੈ ਸੰਗਤਾਂ ਨੂੰ ਪੂਰਾ। ਅੱਜ ਚੱਲਦਾ ਦੇਖੋ ਸੇਵਾਦਾਰ ਐਨ ਪੂਰਾ ਹੀ ਆ ਜੋਰਾਂ ਸ਼ੋਰਾਂ 'ਤੇ ਸੇਵਾ ਕਰਨ ਚੱਲੇ ਹੋਏ ਨੇਗੇ। ਵੱਡੇ ਰੋਡ 'ਤੇ ਚੱਲਦੀਆਂ ਨੇ ਹੁਣ ਗੱਡੀਆਂ ਤੇ ਹੁਣ ਅੱਗੇ ਦਿਖਾਵਾਂਗੇ ਤੁਹਾਨੂੰ, ਇੱਕ ਅੱਗੇ ਜਾ ਰਿਹਾ ਆਪਣਾ ਟਰੈਕਟਰ। ਇਸ ਟਰੈਕਟਰ ਦੇ ਅੱਗੇ ਹਰਪਾਲ ਹੈ, ਸੰਦੀਪ ਹੈ ਤੇ ਇੱਕ ਸਿਕੰਦਰ ਸਿੰਘ ਹੈ ਤੇ ਇਹ ਵੀ ਜਾ ਰਹੇ ਹੈ ਪੂਰੇ ਐਨ ਟਾਪੋ ਟਾਪ 'ਚ।
ਉਹ ਬੜੀ ਸੰਗੀ ਤੋਂ ਉਹ ਟਿਕੜਾ ਹੀ ਗੱਡੀ ਆਪਾਂ
ਲਓ ਜੀ ਬਾਈ ਜੀ, ਪੌਣੇ ਚਾਰ ਵੱਜ ਗਏ ਸਵੇਰੇ ਦੇ, ਹੁਣ ਪਹੁੰਚੇ ਹਾਂ ਹੁਣ ਆਪਾਂ ਬਾ ਗੁਰਦੁਆਰਾ ਬੇਰ ਸਾਹਿਬ 'ਚ।
ਗੱਡੀ ਟਿਕੜਾ ਦੇ ਯਾਰ। ਗੁਰੂ ਬਾਬਾ ਯਾ ਬੈਠੇ ਸੰਗੀ
ਇਹ ਬੇਰ ਸਾਹਿਬ ਗੁਰਦੁਆਰਾ ਸੁਲਤਾਨਪੁਰ।
ਗੱਡੀ ਨਾਲ ਬਰਾਬਰ ਲਾ ਦੇ ਗੱਡੀ ਐਂ ਕਰ।
ਲਓ ਜੀ ਸੰਗਤ ਜੀ, ਸਵੇਰ ਦੇ ਪੌਣੇ ਚਾਰ ਹੋ ਗਏ, ਆਪਾਂ ਸੁਲਤਾਨਪੁਰ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਬੇਰ ਸਾਹਿਬ ਵਿਖੇ। ਦੋ ਟਰਾਲੀਆਂ ਆਪਣੀਆਂ ਪਿੱਛੇ ਨੇ ਆ, ਇੱਕ ਆਪਣੀ ਟਰਾਲੀ ਆਪਣੇ ਨਾਲ ਹੀ ਪਹੁੰਚ ਚੁੱਕੀ ਹੈਗੀ, ਹਰਪਾਲ ਵਾਲੀ ਟਰਾਲੀ। ਤੇ ਇੱਧਰ ਬਾਈ ਆਪਣੇ ਸਤਨਾਮ ਹੋਰੀ, ਮੱਖਣ ਸਿੰਘ ਹੋਰੀ ਨੇਗੇ। ਆਪਾਂ ਬਈ ਤੁਰੇ ਹੋਏ ਆਂਗੇ ਬਾਰਾਂ ਵਜੇ ਦੇ ਦੁਪਹਿਰੇ ਦੇ, ਪਹੁੰਚੇ ਆਪਾਂ ਸਵੇਰੇ ਚਾਰ ਵਜੇ ਆਂਗੇ। ਲਓ ਜੀ ਬਾਈ ਜੀ, ਆਹ ਕਮਰਾ ਮਿਲੇਗਾ। ਸੰਗਤ ਆਪਣੀ ਡਿੱਗੀ ਆਣ ਸਾਰੇ ਬਸ। ਸਵੇਰ ਕੇ ਚਾਰ ਵਜੇਗੇ, ਦੋ ਘੰਟੇ ਸੋਵਾਂਗੇ। ਇਧਰ ਮੱਖਣ ਬਾਈ ਇਹ ਸੋ ਗਿਆ ਵੀ। ਇਸੇ ਨਾਲ ਹੀ ਬਾਈ ਆਪਣਾ ਬਲੌਗ ਹੁੰਦਾ ਹੈ ਸਮਾਪਤ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਧੰਨਵਾਦ ਦੋਸਤੋ।